ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਸਾਡੀ ਕਿਚਨ 'ਚ ਹੈ ਨਾ ਕੁਛ ਟਿੰਡਿਆਂ ਦੀ ਰੈਸਪੀ ਬਣਨ ਲੱਗੀ ਆ ਤੇ ਚਲੋ ਦੇਖਦੇ ਹਾਂ ਕੀ ਬਣਦਾ। ਦੱਸੋ ਜੀ ਮੈਡਮ ਜੀ, ਕੀ ਬਣਨ ਲੱਗਾ ਅੱਜ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਟੀਂਡਾ ਮਸਾਲਾ।
ਕਰੋ ਸ਼ੁਰੂ ਜੀ।
ਹਾਂਜੀ, ਆਜੋ ਤੁਹਾਨੂੰ ਦਿਖਾਈਏ ਹੁਣ ਆਪਾਂ ਕੀ ਕੀ ਚਾਹੀਦਾ ਇਹਦੇ ਵਾਸਤੇ। ਟੀਂਡੇ ਆਪਾਂ ਅੱਧਾ ਕਿਲੋ ਲਏ ਆ। ਆ ਦੇਖੋ ਹਨਾ, ਆਪਾਂ ਇਸ ਤਰ੍ਹਾਂ ਵਿੱਚ ਟੱਕ ਲਾ ਲਏ ਆ ਛੋਟੇ ਛੋਟੇ।
ਠੀਕ ਹੈ ਜੀ।
ਤੇ ਆਪਾਂ ਦੋ ਮਿਰਚਾਂ ਲਈਆਂ ਹਰੀਆਂ,
ਤੇ
ਨਾਲ ਆਪਾਂ ਲਿਆ ਹਰਾ ਧਨੀਆ, ਤਾਂ ਟਮਾਟਰ ਦੋ ਵੱਡੇ ਲੈ ਕੇ ਆਪਾਂ ਇਹਨਾਂ ਨੂੰ ਛੋਟੇ ਛੋਟਾ ਕੱਟ ਕੇ ਪਿਊਰੀ ਬਣਾਤੀ।
ਚਲੋ ਠੀਕ ਹੈ ਜੀ।
ਹਾਂਜੀ, ਤਾਂ ਇਹ ਆਪਾਂ ਪਿਆਜ਼ ਲਏ ਤਿੰਨ, ਤਿੰਨ ਪਿਆਜ਼ ਲੈ ਕੇ ਇਹਨਾਂ ਨੂੰ ਵੀ ਆਪਾਂ ਕ੍ਰਸ਼ ਕਰ ਲਿਆ ਹੈ ਕੱਦੂਕਸ਼ ਨਾਲ। ਬਾਕੀ ਆਪਾਂ ਲੂਣ ਮਿਰਚ ਮਸਾਲਾ ਉਹੀ ਪਾਉਣਾ ਹੈ ਜੋ ਆਪਾਂ ਰੈਗੂਲਰ ਪਾਉਣੇ ਹੀ ਆ ਸਬਜ਼ੀਆਂ ਦੇ ਵਿੱਚ।
ਲੂਣ ਦਾ ਨਹੀਂ, ਦੇਖੋ ਤੁਸੀਂ ਸਾਡੀ ਕਿੰਨੀ ਵਧੀਆ।
ਸਰ੍ਹੋਂ ਦਾ ਤੇਲ ਆਪਾਂ ਕੜਾਹੀ ਵਿੱਚ ਪਾ ਲਿਆ ਆ, ਚਾਰ ਪੰਜ ਕੜਛੀਆਂ ਪਾਈਆਂ, ਹੁਣ ਇਹ ਥੋੜ੍ਹਾ ਨੀਗਾ, ਇਹ ਆਪਾਂ ਮਤਲਬ ਸਾਰਾ ਸਬਜ਼ੀ ਦੇ ਵਿੱਚ ਨਹੀਂ ਰਹਿਣ ਦੇਣਾ, ਇਹਨੂੰ ਫਰਾਈ ਕਰਨਾ ਟਿੰਡਿਆਂ ਨੂੰ।
ਠੀਕ ਹੈ। ਫਰਾਈ ਵੀ ਕਰਨੇ ਨਾ।
ਤੇਲ ਆਪਣਾ ਦੇਖੋ ਗਰਮ ਹੋ ਗਿਆ ਹੁਣ ਨਾ, ਇੱਕਦਮ ਸਰ੍ਹੋਂ ਦਾ ਤੇਲ ਪੂਰੀ ਤਰ੍ਹਾਂ ਦੇਖੋ ਧੂੰਆਂ ਨਿਕਲਣ ਲੱਗ ਗਿਆ। ਹੁਣ ਆਪਾਂ ਟਿੰਡੇ ਇਹਦੇ ਵਿੱਚ ਪਾ ਦੇਣੇ ਆ। ਸਲੋ ਗੈਸ ਤੇ ਹੁਣ ਆਪਾਂ ਕਰ ਦੇਣਾ ਗੈਸ, ਤਾਂ ਇਹਨੂੰ ਹੌਲੀ ਹੌਲੀ ਪੱਕ ਦੇਣ ਦੇਣਾ ਟਿੰਡਿਆਂ ਨੂੰ ਚੰਗੀ ਤਰ੍ਹਾਂ। ਜਦੋਂ ਪੱਕ ਜਾਣਗੇ ਫਿਰ ਆਪਾਂ ਕੱਢ ਲੈਣੇ ਆ। ਟਿੰਡੇ ਬਣਦੇ ਬਹੁਤ ਸਵਾਦ ਆ, ਪਰ ਇਹ ਤਰੀਕੇ ਹੀ ਆ ਇਹਨਾਂ ਨੂੰ ਬਣਾਉਣ ਦਾ ਵੀ।
ਹੂੰ, ਬਹੁਤ ਸਵਾਦ ਬਣਦੇ
ਪੁਰਾਣੇ ਤਰੀਕੇ ਨਾਲ ਬਣਾਓ ਤਾਂ ਸਵਾਦ ਨਹੀਂ ਬਣਦੇ, ਹੁਣ ਨਵੇਂ ਤਰੀਕੇ ਨਾਲ ਬਣਾਉਂਦੇ ਆ ਤਾਂ ਹੁਣ ਬਹੁਤ ਸਵਾਦ ਬਣਦੇ।
ਆਹੋ। ਫਿਰ ਨਿਆਣੇ ਵੀ ਖਾ ਲੈਂਦੇ ਆ।
ਹਾਂ, ਨਿਆਣੇ ਵੀ ਖੁਸ਼ ਹੋ ਕੇ ਖਾ ਲੈਂਦੇ ਆ, ਨਹੀਂ ਤਾਂ ਟਿੰਡਿਆਂ ਦੇ ਘੀਏ ਦੇ ਨਾਂ ਤੋਂ ਤਾਂ ਭੱਜਦੇ ਆ ਨਿਆਣੇ।
ਪਰ ਅੱਗੇ ਤੇ ਟਿੰਡਿਆਂ ਦੀ ਸਬਜ਼ੀ ਬਣਾਉਂਦੇ ਹੁੰਦੇ ਸੀ ਕੱਟ ਕੁੱਟ ਕੇ।
ਸਬਜ਼ੀ ਵੀ ਬਣਦੀ ਆ, ਕੱਟ ਕੇ ਵੀ ਬਣ ਜਾਂਦੇ ਆ, ਪਰ ਇਹ ਫਿਰ ਸਪੈਸ਼ਲ ਆਈਟਮ ਬਣਾਉਣੀ ਆ ਤਾਂ ਫਿਰ ਥੋੜ੍ਹੀ ਜਿਹੀ ਮਿਹਨਤ ਤਾਂ ਕਰਨੀ ਪੈਣੀ ਆ। ਟਿੰਡੇ ਦੇਖੋ ਆਪਣੇ ਗੋਲਡਨ ਜਿਹੇ ਹੋ ਗਏ ਹਨਾ, ਆ ਦੇਖੋ ਕਿੰਨਾ ਸੋਹਣਾ ਰੰਗ ਹੋ ਗਿਆ ਹੁਣ। ਇਹ ਹੁਣ ਪੱਕ ਚੱਲੇ ਆ, ਥੋੜ੍ਹਾ ਜਿਹਾ ਮਸ ਰਹਿ ਗਿਆ, ਮਾੜੀ ਜਿਹੀ ਕਸਰ ਰਹਿ ਗਈ ਆ ਤੇ ਇੱਕਦਮ ਰਿੱਝ ਜਾਂਦੇ ਇੱਦਾਂ ਹੀ ਹਨਾ। ਪਰ ਆਪਾਂ ਇਹਨਾਂ ਨੂੰ ਹੁਣ ਕੱਢ ਲੈਣਾ ਆ, ਕਿਉਂਕਿ ਆਪਾਂ ਜਦੋਂ ਤੜਕਾ ਰੈਡੀ ਕਰਨਾ ਨਾ, ਉਹਦੇ ਵਿੱਚ ਵੀ ਪੰਜ ਸੱਤ ਮਿੰਟ ਇਹਨਾਂ ਨੂੰ ਪਕਾਵਾਂਗੇ। ਕੱਢ ਲਈਏ ਆਪਾਂ, ਬਹੁਤ ਸਵਾਦ ਬਣਦੇ ਆ। ਇਹਦਾ ਜਦੋਂ ਤੜਕਾ ਰੈਡੀ ਕਰਨਾ ਨਾ, ਫੇਰ ਇਹ ਟੀਂਡਾ ਮਸਾਲਾ ਬਣਨਾ ਆ। ਤੇਲ ਆਪਾਂ ਹੁਣ ਜਿਹੜਾ ਵਾਧੂ ਸੀਗਾ ਕੱਢ ਲਿਆ ਕੜਾਹੀ ਚੋਂ, ਤੜਕੇ ਜਿੰਨਾ ਹੀ ਰੱਖਣਾ ਬਸ ਹੁਣ ਆਪਾਂ।
ਚਲੋ ਜੀ, ਲਾਓ ਤੜਕਾ ਫੇਰ।
ਹਾਂਜੀ, ਇਹਦੇ ਵਿੱਚ ਹੁਣ ਪਾਉਣਾ ਆਪਾਂ ਪਿਆਜ਼ ਜਿਹੜਾ ਆਪਾਂ ਰੱਖਿਆ ਸੀ ਕੱਦੂਕਸ ਕਰਕੇ। ਇਹ 'ਚ ਲਸਣ ਅਦਰਕ ਆਪਣੀ ਮਰਜ਼ੀ ਆ, ਤੁਸੀਂ ਪਾਉਣਾ ਤਾਂ ਪਾ ਲਓ ਉੱਦਾਂ, ਪਰ ਮੈਂ ਨਹੀਂ ਪਾਉਂਦੀ।
ਲਸਣ ਅਦਰਕ ਨਹੀਂ ਪਾਉਣਾ ਹਨਾ?
ਲਸਣ ਅਦਰਕ ਆਪਣੀ ਮਰਜ਼ੀ ਆ, ਆਪਣਾ ਆਪਣਾ ਟੇਸਟ ਆ, ਪਰ ਮੈਨੂੰ ਇਹਨਾਂ ਵਿੱਚ ਨਹੀਂ ਸਵਾਦ ਲੱਗਦਾ ਲਸਣ ਅਦਰਕ, ਇੱਦਾਂ ਹੀ ਪਿਆਜ਼ ਦਾ ਹੀ ਤੜਕਾ ਵਧੀਆ ਲੱਗਦਾ।
ਚਲੋ ਠੀਕ। ਮਾਸਟਰ ਸ਼ੈਫ ਹੈ ਨਾ ਮੈਡਮ ਨੇ, ਕੁਕਿੰਗ ਦਾ ਕੋਰਸ ਕੀਤਾ ਹੋਇਆ, ਐਵੇਂ ਨਹੀਂ।
ਹਾਂਜੀ, ਐਵੇਂ ਨਹੀਂ ਕੁਕਿੰਗ ਹੁੰਦੀ, ਕੋਰਸ ਕਰਕੇ ਫੇਰ ਹੀ ਵਧੀਆ ਕੁਕਿੰਗ ਹੁੰਦੀ ਹੈ।
ਹੂੰ
ਹੁਣ ਦੇਖੋ ਆ ਪਿਆਜ਼ ਥੋੜ੍ਹੇ ਜਿਹੇ ਸੌਫਟ ਹੋ ਗਏ ਹਨਾ, ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ ਆ।
ਹੂੰ
ਇਹਦੇ ਵਿੱਚ ਹੁਣ ਆਪਾਂ ਪਾ ਦੇਣੇ ਆ ਸਾਰੇ ਮਸਾਲੇ। ਮਸਾਲੇ ਆਪਾਂ ਹੋਰ ਤਾਂ ਕੋਈ ਐਕਸਟਰਾ ਨਹੀਂ, ਜੋ ਰੈਗੂਲਰ ਆਪਾਂ ਪਾਉਣੇ ਆ।
ਬਸ ਲਾਈਟ ਹੀ ਬਣਾਉਣੇ ਜੀ, ਬਹੁਤ ਵਧੀਆ।
ਹਾਂਜੀ, ਨਮਕ ਆਪਣੇ ਸਵਾਦ ਅਨੁਸਾਰ ਪਾ ਲਓ ਹਨਾ, ਇਹ 'ਚ ਵਧੀਆ ਲੱਗਦੇ ਜਰਾ ਕਰਾਰੇ ਮਸਾਲੇ ਹੀ ਹੋਣ। ਤਾਂ ਗਰਮ ਮਸਾਲਾ ਜਿਹੜਾ ਆਪਾਂ ਘਰ ਪੀਸਿਆ ਹੋਇਆ ਆ, ਇਹ ਵੀ ਆਪਾਂ ਹੁਣ ਦੋ ਚਮਚ ਪਾਉਣਾ ਇਹਦੇ 'ਚ।
ਔਰ ਰੈੱਡ ਚਿੱਲੀ ਜਿਹੜੀ ਆਪਣੇ ਕੋਲ ਆ, ਦੇਗੀ ਮਿਰਚ ਪਾ ਲਓ ਜਾਂ ਤੁਸੀਂ ਰੈੱਡ ਚਿੱਲੀ ਕੱਲੀ ਪਾਉਣੀ ਆ ਘਰ ਜਿਹੜੀ ਲਾਲ ਮਿਰਚ, ਉਹ ਵੀ ਪਾ ਸਕਦੇ ਆ, ਇੱਕ ਡੇਢ ਚਮਚ। ਔਰ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਸੀਗੀਆਂ, ਆ ਦੇਖੋ ਕੱਟ ਕੇ ਰੱਖੀਆਂ ਆ, ਹੁਣ ਦੋ ਮਿਰਚਾਂ ਸੀਗੀਆਂ ਆਪਣੇ ਕੋਲ, ਇਹ ਵੀ ਹੁਣ ਪਾਤੀਆਂ ਇਹਦੇ ਵਿੱਚ।
ਹੂੰ
ਆ ਦੇਖੋ ਹੁਣ ਇਹਦੇ 'ਚ ਆਪਾਂ ਹਲਦੀ ਵੀ ਪਾਤੀ ਇੱਕ ਚਮਚ, ਹਨਾ।
ਹੂੰ
ਤਾਂ ਆਪਾਂ ਹੁਣ ਲਾਲ ਮਿਰਚ ਦੂਸਰੀ ਨਹੀਂ ਪਾਉਣੀ ਕਰਾਰੀ ਵਾਲੀ, ਕਿਉਂਕਿ ਆਪਾਂ ਹਰੀਆਂ ਵੀ ਪਾਤੀਆਂ ਆ।
ਮਸਾਲਾ ਪਾਇਆ ਨਹੀਂ ਲੱਗਦਾ।
ਮਸਾਲਾ ਦੋ ਚਮਚ ਪਾਏ ਆਪਾਂ।
ਪਾਏ? ਅੱਛਾ, ਚਲੋ, ਵਾਹ ਵਾਹ,
ਹਾਂ, ਤੁਹਾਨੂੰ ਭੁੱਲ ਗਿਆ ਲੱਗਦਾ। ਆ ਦੇਖੋ ਹੁਣ ਮਾੜਾ ਜਿਹਾ ਭੁੰਨਣਾ ਇਹਨੂੰ, ਜ਼ਿਆਦਾ ਨਹੀਂ ਭੁੰਨਣਾ ਆਪਾਂ ਤੜਕੇ ਨੂੰ।
ਠੀਕ ਹੈ,
ਬਸ ਹੋ ਗਿਆ ਰੈਡੀ। ਹੁਣ ਆਪਾਂ ਇਹਦੇ ਚ ਪਾ ਦਿੰਦੇ ਟਮਾਟਰ।
ਚਲੋ ਜੀ,
ਟਮਾਟਰ ਪਾ ਕੇ ਹੁਣ ਆਪਾਂ ਇਹਨੂੰ ਜ਼ਿਆਦਾ ਨਹੀਂ ਭੁੰਨਣਾ, ਬਸ ਇਹਨੂੰ ਮਿਕਸ ਹੀ ਕਰਨਾ ਆ। ਮਿਕਸ ਕਰਕੇ ਹਲਕਾ ਜਿਹਾ ਮਸਾਲੇ ਭੁੱਜ ਜਾਣ ਤਾਂ ਫਿਰ ਆਪਾਂ ਇਹਦੇ ਚ ਰੱਖ ਦੇਣੇ ਆ ਟੀਂਡੇ।
ਚਲੋ ਜੀ।
ਇਹ ਬਹੁਤ ਜਲਦੀ ਬਣਨ ਵਾਲੀਆਂ ਰੈਸਿਪੀਆਂ ਆ ਔਰ ਟੇਸਟੀ ਬਹੁਤ ਬਣਦੀਆਂ ਆ। ਲਓ ਜੀ, ਆਪਣੇ ਟੀਂਡੇ ਹੁਣ ਆਪਾਂ ਪਾਤੇ ਵਿੱਚ।
ਆਹ ਲਓ ਜੀ, ਟਿੰਡੇ ਰੱਖਤੇ ਆ ਵਿੱਚ ਹੁਣ।
ਇਹਨੂੰ ਆਪਾਂ ਸਲੋ ਕਰ ਦੇਣਾ ਗੈਸ ਨੂੰ ਤੇ ਇਹਨੂੰ ਆਪਾਂ ਹੁਣ ਢੱਕ ਕੇ ਪਕਾਉਣਾ ਆ ਦਸ ਮਿੰਟ ਤੱਕ। ਪਰ ਵਿੱਚੋਂ ਆਪਾਂ ਇਹਨੂੰ ਚੈੱਕ ਕਰਦੇ ਰਹਿਣਾ ਆ ਥੋੜੀ ਥੋੜੀ ਦੇਰ ਬਾਅਦ, ਹਨਾ।
ਚਲੋ,
ਇਦਾਂ ਆਪਾਂ ਮਿਕਸ ਕਰ ਦੇਣਾ ਇਹਨੂੰ ਪੂਰਾ। ਆਪਾਂ ਇਹਨੂੰ ਦਸ ਮਿੰਟ ਲਈ ਢੱਕ ਕੇ ਰੱਖ ਦੇਣਾ ਆ। ਹੁਣ ਦੇਖੀਏ ਢੱਕਣ ਚੱਕ ਕੇ ਤਾਂ ਸਬਜ਼ੀ ਬਹੁਤ ਵਧੀਆ ਮਹਿਕ ਆਉਂਦਾ ਪਿਆ ਆ।
ਲਓ ਜੀ, ਭਾਫਾਂ ਚੜ੍ਹਦੀ ਸਬਜ਼ੀ।
ਲਓ ਜੀ, ਸਬਜ਼ੀ ਆਪਣੀ ਬਹੁਤ ਸੋਹਣੀ ਬਣ ਗਈ ਆ, ਦੇਖੋ।
ਸਬਜ਼ੀ ਬਹੁਤ ਸਵਾਦ ਬਣੀ ਹੈ ਜੀ। ਹੁਣ ਤੁਸੀਂ ਕਹਿਣਾ ਵੀ ਖਾਧੀ ਅੱਧੇ ਹੈ ਨਹੀਂ ਤੇ ਸਵਾਦ ਪਹਿਲਾਂ ਹੀ ਕਹੀ ਜਾਂਦੇ ਆ।
ਕਿਉਂਕਿ ਬਣਦੀ ਸਵਾਦ ਆ, ਕਹਿਣਾ ਹੀ ਆ ਸਵਾਦ। ਬਿਲਕੁਲ ਵਧੀਆ ਬਣਦੀ, ਬਹੁਤ ਸਵਾਦ ਬਣਦੀ।
ਹੂੰ
ਬਣਾ ਕੇ ਦੇਖਿਓ ਔਰ ਕਮੈਂਟ ਕਰਿਓ ਫਿਰ ਸਾਨੂੰ ਤੁਹਾਡੇ ਟਿੰਡੇ ਕਿੱਦਾਂ ਦੇ ਬਣੇ ਆ।
ਹੂੰ
ਬਣਾ ਕੇ ਦੇਖੋਗੇ ਤਾਂ ਪਤਾ ਲੱਗਣਾ।
ਹੂੰ ਨਹੀਂ ਨਹੀਂ, ਬਿਲਕੁਲ ਬਹੁਤ ਸਵਾਦ।
ਹੁਣ ਆਪਾਂ ਕੱਢ ਲਈਏ ਸਬਜ਼ੀ, ਹੈ ਨਾ, ਰੈਡੀ ਹੋ ਗਈ ਹੈ।
ਕੱਢੋ ਜੀ, ਕੱਢੋ ਕੱਢੋ।
ਸਬਜ਼ੀ ਸਾਡੀ ਬਹੁਤ ਸੋਹਣੀ ਬਣੀ ਆ, ਸਮੈਲ ਬਹੁਤ ਸੋਹਣੀ ਆਉਂਦੀ ਆ। ਹੁਣ ਭੁੱਖ ਸਾਨੂੰ ਹੋਰ ਵਾਧੂ ਲੱਗ ਗਈ ਆ, ਖਾਣੀਆਂ ਰੋਟੀਆਂ ਦੋ ਪੈਣੀਆਂ ਅੱਜ।
ਸਹੀ ਗੱਲ ਹੈ ਜੀ।
ਹੁਣ ਸਾਡਾ ਚੈਨਲ ਸਬਸਕ੍ਰਾਈਬ ਕਰ ਲਿਓ ਤੁਸੀਂ ਜਿਹੜੇ ਨਵੇਂ ਬੰਦੇ ਸਾਡੇ ਨਾਲ ਜੁੜੇ ਆ। ਵੀਡੀਓ ਸਾਡੀ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ। ਫੇਰ ਹੁਣ ਅਗਲੀ ਵੀਡੀਓ 'ਚ ਮਿਲਦੇ ਆ ਆਪਾਂ ਕੁਝ ਨਵਾਂ ਲੈ ਕੇ। ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।